ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਫੇਜ਼ 2 ਦੁੱਗਰੀ ਵਿਖੇ ਸਿੱਖ ਕੌਮ ਦੇ ਮਹਾਨ ਸ਼ਹੀਦ ਅਤੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਗੁਰਦੁਆਰਾ ਸਾਹਿਬ ਦੇ ਹਜ਼ੂਰੀ ਜਥਿਆਂ ਨੇ ਰਸ ਭਿੰਨੇ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ। ਇਸ ਤੋਂ ਬਾਅਦ ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਵੱਲੋਂ ਇੱਕ ਵਿਸ਼ੇਸ਼ ਕਵੀ ਦਰਬਾਰ ਕਰਵਾਇਆ ਗਿਆ, ਜਿਸ ਵਿੱਚ ਪੰਥ ਪ੍ਰਸਿੱਧ ਕਵੀਆਂ ਨੇ ਹਿੱਸਾ ਲੈ ਕੇ ਇਸ ਪ੍ਰੋਗਰਾਮ ਦੇ ਜ਼ਰੀਏ ਗੁਰੂ ਸਾਹਿਬਾਨਾਂ ਦੇ ਜੀਵਨ, ਬਾਬਾ ਦੀਪ ਸਿੰਘ ਜੀ ਦੇ ਜੀਵਨ ਅਤੇ ਹੋਰ ਸ਼ਹੀਦਾਂ ਦੇ ਜੀਵਨ ਬਾਰੇ ਕਾਵਿ ਰਚਨਾਵਾਂ ਸੁਣਾ ਕੇ ਸੰਗਤਾਂ ਨੂੰ ਸਿੱਖ ਵਿਰਾਸਤ ਦੀ ਅਨੋਖੀ ਮਿਸਾਲ ਪੇਸ਼ ਕੀਤੀ। ਇਸ ਪ੍ਰੋਗਰਾਮ ਵਿੱਚ ਸੰਗਤਾਂ ਨੇ ਹਾਜ਼ਰੀ ਭਰ ਕੇ ਗੁਰੂ ਘਰ ਦੀ ਅਸੀਸ ਪ੍ਰਾਪਤ ਕੀਤੀ। ਪ੍ਰੋਗਰਾਮ ਦੇ ਅੰਤ ਵਿੱਚ ਗੁਰੂ ਘਰ ਦੇ ਮੁੱਖ ਸੇਵਾਦਾਰ ਸਰਦਾਰ ਅਰਵਿੰਦਰ ਸਿੰਘ ਸੰਧੂ ਨੇ ਆਏ ਸਾਰੇ ਕਵੀਆਂ ਦਾ ਵਿਸ਼ੇਸ਼ ਸਨਮਾਨ ਕੀਤਾ ਅਤੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ।
ਲੋੜ ਪੈਂਦੀ ਹੈ ਜਦ ਕੁਰਬਾਨੀਆਂ ਦੀ, ਸਿਰ ਤਲੀ ਤੇ ਧਰਨਾ ਜਾਣਦੀ ਹੈ, ਆਪਣੇ ਧਰਮ ਤੇ ਕੌਮ ਦੀ ਖਾਤਰ ਤਾਂ ਇਹ, ਆਪਣੇ ਧਰਮ ਤੇ ਕੌਮ ਦੀ ਖਾਤਰ ਤਾਂ ਇਹ ਹੱਸ ਹੱਸ ਕੇ ਮਰਨਾ ਜਾਣਦੀ ਹੈ, ਹੱਸ ਹੱਸ ਕੇ ਮਰਨਾ ਜਾਣਦੀ ਹੈ।
ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਅਨੋਖੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ।
ਓ ਸਾਨੂੰ ਮੌਤ ਮਰ ਜਾਣੀ ਨੇ ਕੀ ਕਹਿਣਾ, ਅਸੀਂ ਅੰਸ ਸਰਬੰਸ ਦੇ ਦਾਨੀਆਂ ਦੀ। ਸਾਨੂੰ ਮੌਤ ਮਰ ਜਾਣੀ ਨੇ ਕੀ ਕਹਿਣਾ, ਅਸੀਂ ਅੰਸ ਸਰਬੰਸ ਦੇ ਦਾਨੀਆਂ ਦੀ। ਤੋ ਅੰਮ੍ਰਿਤਸਰ ਦੇ ਪਿੰਡ ਪਹੂਵਿੰਡ ਅੰਦਰ ਬਾਬਾ ਦੀਪ ਸਿੰਘ ਮਹਾ ਇਨਸਾਨ ਹੋਏ। ਅੰਮ੍ਰਿਤਸਰ ਦੇ ਪਿੰਡ ਪਹੂਵਿੰਡ ਅੰਦਰ ਬਾਬਾ ਦੀਪ ਸਿੰਘ ਮਹਾ ਇਨਸਾਨ ਹੋਏ। ਭਾਈ ਭਗਤਾ ਦੇ ਘਰ ਸੀ ਜਨਮ ਹੋਇਆ, ਮਾਤਾ ਜਿਊਣੀ ਦੀ ਪਾਵਨ ਸੰਤਾਨ ਹੋਏ। ਅੰਮ੍ਰਿਤ ਛਕਿਆ ਸੀ ਗੁਰੂ ਦਸ਼ਮੇਸ਼ ਜੀ ਤੋਂ, ਅੰਮ੍ਰਿਤ ਛਕਿਆ ਸੀ ਗੁਰੂ ਦਸ਼ਮੇਸ਼ ਜੀ ਤੋਂ। ਆ ਮੁੱਛ ਫੁੱਟ ਗੱਭਰੂ ਜਦੋਂ ਜਵਾਨ ਹੋਏ ਤੇ ਭਾਈ ਮਨੀ ਸਿੰਘ ਵਾਂਗ ਹੀ ਪੰਥ ਅੰਦਰ ਸਿੱਖ ਕੌਮ ਦੇ ਉੱਘੇ ਵਿਦਵਾਨ ਹੋਏ। ਬੀਬੀ ਕਿਰਨ ਜੀ ਦੀ ਲਗਾਈ, ਕੁਲਵਿੰਦਰ ਕੌਰ ਕਿਰਨ ਜੀ, ਜੋ ਬਹੁਤ ਹੀ ਮਹਾਨ ਸਾਡੀ ਕਵਿੱਤਰੀ ਨੇ ਤੇ ਇਸ ਇਲਾਕੇ ਦੇ ਵਿੱਚ ਹੀ ਰਹਿੰਦੇ ਨੇ। ਬਹੁਤ ਹੀ ਵਧੀਆ ਕਵੀ ਸਾਹਿਬਾਨ ਸਟੇਜ ਤੇ ਇਹ ਲੈ ਕੇ ਆਏ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣੀ ਹਾਜ਼ਰੀ ਲਗਵਾਉਣ, ਕਿਉਂਕਿ ਥੋੜ੍ਹਾ ਜਿਹਾ ਸਮਾਂ ਸਾਡੇ ਕੋਲ ਹੋਰ ਹੈ। ਤੋ ਆਓ ਇਸ ਸਮੇਂ 'ਚ ਕਵੀ ਦਰਬਾਰ ਦੀ ਆਪਾਂ ਇਹਨਾਂ ਤੋਂ ਕਵਿਤਾ ਸੁਣੀਏ। ਅੱਗੋਂ ਇਹ ਜਿਸ ਤਰ੍ਹਾਂ ਵੀ ਚਾਹੁਣਗੇ ਜਾਂ ਪ੍ਰਬੰਧਕ ਕਮੇਟੀ ਚਾਹੇਗੀ, ਉਸੇ ਤਰ੍ਹਾਂ ਕਵੀ ਦਰਬਾਰ ਚੱਲੇਗਾ।
ਆਓ ਇੱਕ ਜੈਕਾਰੇ ਦੀ ਗੂੰਜ ਨਾਲ ਇਹਨਾਂ ਨੂੰ ਪੇਸ਼ ਕਰੀਏ, ਸੁਣੀਏ। ਬੋਲੇ ਸੋ ਨਿਹਾਲ।
ਗੁਰੂ ਹਜ਼ੂਰੀ ਜੁੜ ਬੈਠੀ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਸਭ ਤੋਂ ਪਹਿਲਾਂ ਵੈਸੇ ਮੈਂ ਇੱਕ ਹਾਜ਼ਰੀ ਲਵਾ ਚੁੱਕੀ ਹਾਂ, ਕਿਉਂਕਿ ਪਹਿਲਾਂ ਕੋਈ ਵੀ ਬੋਲਣਾ ਨਹੀਂ ਚਾਹੁੰਦਾ ਹੁੰਦਾ, ਸਾਰੇ ਚਾਹੁੰਦੇ ਨੇ ਸੰਗਤ 'ਚ ਬੋਲਣਾ, ਇਸ ਲਈ ਮੇਰਾ ਦੂਸਰੀ ਵਾਰੀ ਹੈ। ਬੇਸ਼ੱਕ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ ਬਾਬਾ ਦੀਪ ਸਿੰਘ ਜੀ ਦਾ, ਪਰ ਸਾਰੀ ਜਿਹੜਾ ਇਤਿਹਾਸ ਹੈ, ਕਵੀਆਂ ਨੇ ਲਿਖਿਆ, ਉਹ ਇਹਨਾਂ ਦੀ ਵੀਰਤਾ ਦੇ ਗੁਣ ਗਾਏ ਨੇ। ਸਾਰੀ ਉਹਨਾਂ ਦੀ ਜੋ ਲੜਾਈ ਵਿੱਚ ਉਹਨਾਂ ਨੇ ਕਮਾਲ ਕੀਤੀ ਹੈ, ਉਹੀ ਸਾਰੇ ਕਵੀਆਂ ਨੇ ਬਖਿਆਨ ਕੀਤਾ ਹੈ। ਤੇ ਮੈਂ ਵੀ ਕੁਝ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦੀ ਹਾਂ ਕਿ ਅੰਮ੍ਰਿਤਸਰ ਤੇ ਕਬਜ਼ਾ ਕਰਕੇ ਕੀਤਾ ਜ਼ੁਲਮ ਜਦੋਂ ਅਬਦਾਲੀ, ਗੁਰ ਨਗਰੀ ਨੂੰ ਲੁੱਟਿਆ ਢਾਇਆ, ਸ਼ਹਿਰ ਸਿੰਘਾਂ ਤੋਂ ਹੋਇਆ ਖਾਲੀ। ਵੇਖ ਇਹ ਬੇਅਦਬੀ ਹਰਮੰਦਰ ਦੀ, ਉੱਡ ਗਈ ਸੀ ਕਲਸ ਦੀ ਲਾਲੀ। ਦੀਪ ਸਿੰਘ ਨੇ ਵਿੱਚ ਦਮਦਮੇ ਕਿਹਾ, ਮੇਰੇ ਵਿੱਚ ਦਮ ਨੇ ਹਾਲੀ। ਫੜ ਖੰਡਾ ਫੜ ਅਰਦਾਸਾ ਕੀਤਾ, ਮਿਹਰ ਕਰੀਂ ਤੂੰ ਪੰਥ ਦੇ ਵਾਲੀ, ਸ਼ਕਤੀ ਦੇ ਕੇ ਗੁਰ ਦਰਬਾਰ ਦੀ, ਆਪ ਕਰਾਂ ਮੈਂ ਚਾਰ ਰਖਵਾਲੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ।
ਜਾਮ ਯੋਧਿਆਂ ਪੀਤਾ ਸੀ, ਮੈਨੂੰ ਵੀ ਉਹ ਦਾਤ ਬਖਸ਼ ਜਿਉਂ ਇਸ਼ਕ ਪੁਰਖਿਆਂ ਕੀਤਾ ਸੀ। ਵਿੱਚ ਇਬਾਦਤ ਜਿਵੇਂ ਸ਼ਹੀਦੀ ਜਾਮ ਯੋਧਿਆਂ ਪੀਤਾ ਸੀ, ਮੈਨੂੰ ਵੀ ਉਹ ਦਾਤ ਬਖਸ਼ ਜਿਉਂ ਇਸ਼ਕ ਪੁਰਖਿਆਂ ਕੀਤਾ ਸੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ੍ਰੀ ਸੁਖਮਨੀ ਸਾਹਿਬ ਅਰਬਨ ਅਸਟੇਟ ਫੇਸ 2 ਦੁੱਗਰੀ ਲੁਧਿਆਣਾ ਵਿਖੇ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜੋ ਜਨਮ ਦਿਹਾੜਾ, ਉਹ ਸਾਰੇ ਸਿੱਖ ਜਗਤ ਦੇ ਵਿੱਚ ਸ਼ਰਧਾ ਔਰ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਅੱਜ ਵਿਸ਼ੇਸ਼ ਤੌਰ ਤੇ ਜਿਹੜੇ ਅੱਜ ਦੇ ਸ਼ਾਮਾਂ ਦੇ ਦੀਵਾਨ ਨੇ, ਇਹਦੇ ਵਿੱਚ ਕਵੀ ਦਰਬਾਰ ਆਯੋਜਿਤ ਕੀਤਾ ਗਿਆ। ਕਵੀ ਜਨ ਆਪਣੀਆਂ ਕਵਿਤਾਵਾਂ ਇਹ ਬਾਬਾ ਦੀਪ ਸਿੰਘ ਜੀ ਦੇ ਇਹ ਸ਼ਹੀਦੀ ਦੇ ਉੱਤੇ ਔਰ ਜੋ ਉਹਨਾਂ ਨੇ ਇਹ ਕਾਰਨਾਮੇ ਸਿੱਖ ਜਗਤ ਲਈ ਜੋ ਪੂਰਨੇ ਪਾਏ, ਉਹਦੇ ਉਹ ਆਪਣੇ ਕਵਿਤਾਵਾਂ ਦੇ ਵਿੱਚ ਦਰਸਾ ਰਹੇ ਨੇ। ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦੇ ਉੱਤੇ ਝਾਤੀ ਮਾਰੀਏ ਤਾਂ ਉਹਨਾਂ ਨੇ ਜਿਹੜਾ ਸਾਰਾ ਜੀਵਨ ਹੈ ਨਾ, ਇਹ ਆਪਣਾ ਧਰਮ ਦੀ ਖਾਤਰ ਔਰ ਇਨਸਾਨ ਨੂੰ ਇੱਜ਼ਤ ਨਾਲ ਜੀਣ ਦੀ ਖਾਤਰ ਉਹਨਾਂ ਨੇ ਇਹ ਸਾਰਾ ਜੋ ਉਪਦੇਸ਼ ਹੈ, ਇਹ ਸਾਡੀ ਝੋਲੀ ਦੇ ਵਿੱਚ ਪਾਇਆ। ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਔਰ ਇਹ ਇਹ ਬੁਢੇਪੇ ਦੇ ਵਿੱਚ ਵੀ 75 ਸਾਲ ਦੀ ਉਮਰ ਦੇ ਵਿੱਚ ਇੰਨੇ ਭਾਰੇ ਖੰਡੇ ਦੇ ਨਾਲ, ਜਿਹਦਾ 18 ਕਿਲੋ ਭਾਰ ਸੀ, ਉਸ ਨੂੰ ਇਹ ਉਹ ਜੰਗੇ ਮੈਦਾਨ ਦੇ ਵਿੱਚ ਉਹਦੇ ਨਾਲ ਦੁਸ਼ਮਣ ਦੇ ਨਾਲ ਲੋਹਾ ਲੈਂਦੇ ਹੋਏ ਇਹ ਦਰਬਾਰ ਸਾਹਿਬ ਦੀ ਇਹ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਉਹਨਾਂ ਨੇ ਜਿਹੜਾ ਸੀਗਾ ਇਹ ਆਪਣਾ ਬਲੀਦਾਨ ਦਿੱਤਾ ਔਰ ਜਿਹੜਾ ਸੰਸਾਰ ਦੇ ਵਿੱਚ ਭੁਲਾਇਆ ਨਹੀਂ ਜਾ ਸਕਦਾ ਔਰ ਇਸ ਦੀ ਮਿਸਾਲ ਵੀ ਇਹ ਆਪਣੇ ਇਹਦੇ ਬਰਾਬਰ ਦੀ ਹੋਰ ਕੋਈ ਨਹੀਂ ਦਿੱਤੀ ਜਾ ਸਕਦੀ ਹੈ। ਸੋ ਮੈਂ ਵਿਸ਼ੇਸ਼ ਤੌਰ ਤੇ ਉਸ ਘਟਨਾ ਦਾ ਜ਼ਿਕਰ ਕਰਾਂਗਾ ਜਦੋਂ ਕੁਰੂਕਸ਼ੇਤਰ ਦੇ ਨੇੜੇ ਬਾਬੇ ਇਹ ਅਹਿਮਦ ਸ਼ਾਹ ਅਬਦਾਲੀ ਜਦੋਂ ਇਹ ਧਨ ਮਾਲ ਲੁੱਟ ਕੇ ਲਿਜਾ ਰਹੇ ਸਨ ਔਰ ਹਿੰਦੁਸਤਾਨ ਦੀਆਂ ਇਹ ਨੌਜਵਾਨ ਲੜਕੀਆਂ ਔਰ ਬੱਚਿਆਂ ਨੂੰ ਉਹ ਕੈਦੀ ਬਣਾ ਕੇ ਲਿਜਾ ਰਿਹਾ ਸੀ ਔਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਥੇ ਨੇ ਕੁਰੂਕਸ਼ੇਤਰ ਦੇ ਕੋਲੇ ਉਹਨਾਂ ਤੋਂ ਇਹਨਾਂ ਨੂੰ ਉਹਨਾਂ ਆਪਣੇ ਛਡਵਾ ਕੇ ਉਹ ਇਹ ਸਾਰੀਆਂ ਬੀਬੀਆਂ ਨੂੰ ਔਰ ਬੱਚਿਆਂ ਨੂੰ ਘਰ ਘਰ ਦੇ ਵਿੱਚ ਪਹੁੰਚਾਇਆ ਸੀ, ਜੋ ਕਿ ਸਾਡੇ ਦੇਸ਼ ਦੀ ਸ਼ਾਨ ਆਨ ਨੂੰ ਇਸੇ ਤਰ੍ਹਾਂ ਕਾਇਮ ਰੱਖਣ ਲਈ ਬਾਬਾ ਜੀ ਨੇ ਆਪਣਾ ਜੋ ਜੀਵਨ ਸੀਗਾ ਉਹਦਾ ਬਲੀਦਾਨ ਦਿੱਤਾ। ਸੋ ਸਾਨੂੰ ਵੀ ਉਸ ਮਾਰਗ ਦੇ ਉੱਤੇ ਚੱਲਣਾ ਚਾਹੀਦਾ। ਸਾਡੇ ਨੌਜਵਾਨ, ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ, ਉਹਨੂੰ ਬਾਬਾ ਜੀ ਦੇ ਜੀਵਨ ਤੋਂ ਸਿੱਖਿਆ ਲੈ ਕੇ ਆਪਣਾ ਜੀਵਨ ਹੈ ਜਿਹੜਾ ਇਹ ਗੁਰੂ ਆਸੇ ਦੇ ਮੁਤਾਬਕ ਬਤੀਤ ਕਰਨਾ ਚਾਹੀਦਾ। ਇਹੀ ਸਾਡਾ ਸੰਦੇਸ਼ਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਬੌਬੀ ਨੰਦਾ ਦੇ ਨਾਲ ਡੋਲੀ ਖੰਨਾ ਦੀ ਰਿਪੋਰਟ, ASM news.